ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ ਹੀ ਅਫੀਸ਼ੀਅਲ YouTube channel Guru Kirpa Cloth House Kamana ਤੇ। ਬੇਨਤੀ ਹੈ ਜੀ ਭੈਣਾਂ ਨੂੰ, ਜਿਨ੍ਹਾਂ ਨੇ ਹਜੇ ਤੱਕ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਇੱਕ ਵਾਰੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਅਤੇ ਬੈਲ ਆਈਕਨ ਨੂੰ ਪ੍ਰੈਸ ਕਰ ਲੈਣ ਜੀ, ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਆਉਂਦੀ ਰਹੇ। ਅੱਜ ਜੀ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਰਬਰੀ ਦੇ ਕੱਟ ਪੀਸ। ਸਭ ਤੋਂ ਪਹਿਲਾਂ ਜੀ ਆਪਾਂ ਤੁਹਾਨੂੰ ਇਹਨਾਂ ਦੀ ਜਿਹੜਾ ਸਟਾਕ ਆ, ਉਹ ਚੈੱਕ ਕਰਵਾ ਦਿੰਦੇ ਹਾਂ। ਆਪਣੇ ਕੋਲੇ ਜੀ ਇਹ ਬਰਬਰੀ ਦੇ ਇਹ ਕੱਟ ਪੀਸ ਆਏ ਹੋਏ ਨੇ ਤੇ ਇਹਨਾਂ ਦਾ ਜਿਹੜਾ ਪ੍ਰਾਈਸ ਹੈ ਜੀ, ਉਹ ਤੁਸੀਂ ਪਰਸਨਲੀ ਮੈਸੇਜ ਕਰੋ ਜੀ। ਵੈਸੇ ਇਹਨਾਂ ਦਾ ਪ੍ਰਾਈਸ ਆਪਾਂ ਤੁਹਾਨੂੰ ਦੱਸਾਂਗੇ ਵੀ ਜੀ, ਤੇ ਅਗਰ ਜਿਹੜੀਆਂ ਭੈਣਾਂ ਨੂੰ ਵੀ ਪੁੱਛਣਾ ਹੋਵੇ ਤਾਂ ਉਹ ਆਪਾਂ ਨੂੰ ਮੈਸੇਜ ਕਰਕੇ ਪੁੱਛ ਸਕਦੇ ਨੇ। ਤੇ ਜਿਹੜਾ ਇਹਦਾ ਪ੍ਰਾਈਸ ਹੈ ਜੀ, ਉਹ ਤਿੰਨ ਸੌ ਪੰਜਾਹ ਰੁਪਏ ਦਾ ਸੂਟ ਰਹਿਣ ਵਾਲਾ ਜੀ, ਤਿੰਨ ਸੌ ਪੰਜਾਹ ਰੁਪਏ ਦਾ ਸੂਟ ਰਹੇਗਾ ਜੀ। ਤੇ ਇਹਦੀ ਜਿਹੜੀ ਸ਼ਿਪਿੰਗ ਹੋਏਗੀ, ਸ਼ਿਪਿੰਗ ਬਿਲਕੁਲ ਫ੍ਰੀ ਹੋਏਗੀ। ਤਿੰਨ ਸੌ ਪੰਜਾਹ ਰੁਪਏ ਦੇ ਵਿੱਚ ਸ਼ਿਪਿੰਗ ਬਿਲਕੁਲ ਫ੍ਰੀ ਹੋਏਗੀ। ਬਰਬਰੀ ਦੇ ਕੱਟ ਪੀਸ ਨੇ ਤੇ ਇਹਨਾਂ ਦੀ ਕੱਟ ਵੀ ਜੀ ਉਹ ਮਲਟੀ ਕੱਟ ਰਹਿਣ ਵਾਲੀ ਹੈ, ਤੇ ਜਿੰਨੀ ਵੀ ਇਹਨਾਂ ਦੀ ਕੱਟ ਹੋਊਗੀ, ਉਹ ਆਪਾਂ ਕੱਟ ਤੁਹਾਨੂੰ ਇਹਦੀ ਵਨ ਬਾਈ ਵਨ ਕਰਕੇ ਸ਼ੋਅ ਵੀ ਕਰਾਂਗੇ। ਤੇ ਜਿੰਨਾ ਵੀ ਇਹਦੇ ਵਿੱਚ ਕਲਰ ਨੇ, ਬਹੁਤ ਪਿਆਰੇ ਕਲਰ ਨੇ ਤੇ ਇੰਨੇ ਕੁ ਜ਼ਿਆਦਾ ਵਧੀਆ ਨੇ, ਜਿਵੇਂ ਕਿਸੇ ਨੇ ਵੀ ਵਰਕ ਕਰਵਾਉਣਾ ਹੋਵੇ ਤੇ ਕਢਾਈਆਂ ਕਰਵਾਉਣੀਆਂ ਹੋਣ ਜਾਂ ਪੇਂਟ ਕਰਵਾਉਣਾ ਹੋਵੇ, ਉਹ ਇਹਦੇ ਉੱਤੇ ਕਰਵਾ ਸਕਦੇ ਨੇ। ਤੇ ਮੇਰੇ ਖਿਆਲ 'ਚ ਇਸ ਤੋਂ ਵਧੀਆ ਬਰਬਰੀ ਦੇ ਕੋਈ ਸਿੰਥੈਟਿਕ ਕੋਈ ਪੀਸ ਤੁਹਾਨੂੰ ਕਿਤੋਂ ਵੀ ਨਹੀਂ ਮਿਲਣੇ ਹੈਗੇ। ਤੇ ਜਿਹੜੇ ਵਾਲੇ ਪੀਸ ਨੇ ਬਾਕੀ ਆ ਲਓ ਜੀ। ਹੁਣ ਆਪਾਂ ਤੁਹਾਨੂੰ ਇਹਦਾ ਪਹਿਲਾਂ ਤਾਂ ਸਭ ਤੋਂ ਪਹਿਲਾਂ ਇਹਦਾ ਸਟੱਫ ਚੈੱਕ ਕਰਵਾਉਂਦੇ ਹਾਂ। ਆਹ ਦੇਖੋ, ਤੁਸੀਂ ਸਟੱਫ ਚੈੱਕ ਕਰੋ ਜੀ, ਤੇ ਇਹਦਾ ਇੰਨਾ ਕੁ ਜ਼ਿਆਦਾ ਵਧੀਆ ਸਟੱਫ ਆ, ਤੇ ਕਿਉਂਕਿ ਇਹ ਪੂਰਾ ਹੰਢਣ ਵਾਲਾ ਜੀ, ਇਹ ਛਿਜੂਗਾ ਵੀ ਨਹੀਂ ਜੀ। ਆਹ ਦੇਖੋ, ਤੁਸੀਂ ਇਸ ਤਰ੍ਹਾਂ ਵੀ ਇਹਨੂੰ ਦੇਖ ਸਕਦੇ ਹੋ, ਆਪਾਂ ਪੂਰਾ ਇਹਦੇ ਨਾਲ ਕਰ ਰਹੇ ਹਾਂ। ਤੇ ਇਹਦੀ ਜਿਹੜੀ ਕੱਟ ਰਹਿਣ ਵਾਲੀ ਹੈ ਜੀ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਇਹਦੇ ਵਿੱਚ ਜਿਹੜੀ ਮੋਸਟਲੀ ਕੱਟ ਆ, ਉਹ ਚਾਰ ਮੀਟਰ ਦੀ ਕੱਟ ਹੈ ਜੀ। ਜਿਹੜੀਆਂ ਭੈਣਾਂ ਦਾ ਚਾਰ ਕੁ ਮੀਟਰ ਦਾ ਸੂਟ ਬਣ ਜਾਂਦਾ, ਉਹ ਇਹਦੇ ਵਿੱਚੋਂ ਪੀਸ ਆਪਦਾ ਫੋਟੋ ਖਿੱਚ ਕੇ ਜੀ, ਸਕਰੀਨਸ਼ਾਟ ਲੈ ਕੇ ਆਪਣੇ WhatsApp number ਜਿਹੜਾ ਸਕਰੀਨ 'ਤੇ ਚੱਲੀ ਜਾਂਦਾ, ਉਹਦੇ ਉੱਪਰ ਭੇਜ ਸਕਦੇ ਨੇ। ਇਹ ਚਾਰ ਮੀਟਰ ਦੀ ਕੱਟ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ, ਤੇ ਇਹਦੇ ਵਿੱਚ ਜਿਹੜੇ ਕਲਰ ਨੇ, ਉਹ ਇਸ ਤਰ੍ਹਾਂ ਕਲਰ ਤੁਹਾਨੂੰ ਦੇਖਣ ਨੂੰ ਮਿਲਣਗੇ ਜੀ। ਤੇ ਇਹ ਪੂਰੇ ਸਿਲੈਕਟਡ ਜਿਹੇ ਕਲਰ ਨੇ ਜੀ। ਤੇ ਬਾਕੀ ਇਹ ਸੱਤ ਮੀਟਰ ਦਾ ਪੀਸ ਹੈ ਜੀ, ਤੁਸੀਂ ਇਹਦੇ ਉੱਪਰ ਦੇਖ ਸਕਦੇ ਹੋ, ਸੱਤ ਸੱਤ ਮੀਟਰ ਦੇ ਪੀਸ ਵੀ ਨੇ, ਕੋਈ ਪੰਜ ਮੀਟਰ ਦਾ ਪੀਸ ਹੈ ਜੀ। ਤੁਸੀਂ ਰੰਗ ਭੇਜ ਦਿਓ ਜੀ, ਆਪਾਂ ਓਨਾ ਕੁ ਹੀ ਪੀਸ ਤੁਹਾਨੂੰ ਸ਼ੋਅ ਕਰ ਦਾਂਗੇ। ਸਵਾ ਤਿੰਨ ਮੀਟਰ ਦਾ ਪੀਸ ਆ ਇਹ ਵਾਲਾ, ਚਾਰ ਮੀਟਰ ਦਾ ਪੀਸ ਆ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਜਿੰਨੇ ਵੀ ਪੀਸ ਨੇ, ਉਹ ਆਪਾਂ ਤੁਹਾਨੂੰ ਜੀ ਦਿਖਾ ਰਹੇ ਹਾਂ। ਇਹ ਆਫ ਵਾਈਟ ਦੇ ਵਿੱਚ ਆ ਗਿਆ ਜੀ, ਜਿਹਦੀ ਜ਼ਿਆਦਾਤਰ ਡਿਮਾਂਡ ਰਹਿੰਦੀ ਹੈ। ਢਾਈ ਮੀਟਰ ਦਾ ਪੀਸ ਹੈ ਜੀ, ਢਾਈ ਮੀਟਰ ਦਾ ਆਹ ਸੂਟ ਬਣ ਜਾਏਗਾ ਜੀ। ਦੋ ਪੀਸ ਨੇ ਢਾਈ ਢਾਈ ਮੀਟਰ ਦੇ ਆਫ ਵਾਈਟ ਦੇ, ਤੇ ਪਿਓਰ ਆਫ ਵਾਈਟ ਹੈ ਜੀ। ਉਸ ਤੋਂ ਬਾਅਦ ਆਪਾਂ ਤੁਹਾਨੂੰ ਅਗਲੀ ਇਹਦਾ ਜਿਹੜਾ ਲੰਪ ਆ, ਉਹ ਸ਼ੋਅ ਕਰਦੇ ਆ ਜੀ। ਵੀਡੀਓ ਬਹੁਤ ਲੰਬੀ ਹੋ ਜਾਂਦੀ ਆ, ਬਸ ਕਹਿਣ ਦਾ ਭਾਵ ਆਪਣੇ ਕੋਲੇ ਜੀ ਸਾਰੇ ਕੱਟ ਪੀਸ ਆਏ ਹੋਏ ਨੇਗੇ। ਇਹ ਜੀ ਪੌਣੇ ਚਾਰ ਮੀਟਰ ਦਾ ਕੱਟ ਪੀਸ ਹੈ ਜੀ, ਤਿੰਨ ਪਚੱਤਰ ਕਹਿੰਦੇ ਹੁੰਦੇ ਜਿਹਨੂੰ ਆਪਾਂ। ਉਸ ਤੋਂ ਬਾਅਦ ਤਿੰਨ ਤਿੰਨ ਮੀਟਰ ਦੇ ਕੱਟ ਵੀ ਮਿਲ ਜੂਗੀ। ਇਹ ਲਵੈਂਡਰ ਕਲਰ ਆ ਗਿਆ ਜੀ, ਦੋ ਮੀਟਰ ਦੀ ਕੱਟ ਦੇ ਵਿੱਚ ਆ ਗਿਆ ਜੀ।
ਤੁਸੀਂ ਜਿੰਨੇ ਵੀ ਪੀਸ ਦੇਖੋਗੇ, ਇਹ ਬਹੁਤ ਜ਼ਿਆਦਾ ਪਿਆਰੇ ਪੀਸ ਨੇ ਜੀ। ਇਹਦੀ ਕਲਰ ਵੀ ਤੁਸੀਂ ਚੈੱਕ ਕਰ ਸਕਦੇ, ਤਿੰਨ ਤਿੰਨ ਮੀਟਰ ਦੇ। ਕੋਈ ਵੀ ਰੰਗ ਤੁਹਾਨੂੰ ਚਾਹੀਦਾ ਹੋਵੇ, ਆਪਾਂ ਵੀਡੀਓ ਜ਼ਿਆਦਾ ਲੰਬੀ ਨਹੀਂ ਕਰਦੇ ਜੀ। ਕੋਈ ਵੀ ਰੰਗ ਤੁਹਾਨੂੰ ਚਾਹੀਦਾ ਹੋਵੇ, ਉਹ ਸਾਰੇ ਰੰਗ ਇਹਦੇ ਵਿੱਚ ਹੈਗੇ ਨੇ। ਜਿੰਨਾ ਵੀ ਮੀਟਰ ਚਾਹੀਦਾ ਤੁਹਾਨੂੰ ਓਨਾ ਹੀ ਮੀਟਰ ਮਿਲ ਜੇਗਾ। ਅਗਰ ਪੀਸਾਂ ਨੂੰ ਜੋੜ ਕੇ ਵੀ ਸੂਟ ਬਣਾਉਣਾ ਹੋਵੇ, ਉਹ ਵੀ ਆਪਾਂ ਬਣਾ ਦਾਂਗੇ। ਜਿਵੇਂ ਦੋ ਢਾਈ ਢਾਈ ਦੇ ਜੋੜ ਕੇ ਜੀ ਸੂਟ ਬਣਾ ਲਿਆ। ਆਹ ਦੇਖੋ ਜੀ, ਇਹ ਪੰਜ ਮੀਟਰ ਦਾ ਪੀਸ ਆ, ਪੂਰਾ ਪੰਜ ਮੀਟਰ। ਤੁਹਾਨੂੰ ਫਰੈਸ਼ ਸੂਟ ਵੀ ਦਿੱਤੇ ਜਾਣਗੇ ਵਿੱਚ। ਤਿੰਨ ਸੌ ਪੰਜਾਹ ਰੁਪਏ ਦੇ ਵਿੱਚ ਤੁਹਾਨੂੰ ਡਿਲੀਵਰੀ ਵੀ ਫ੍ਰੀ ਕੀਤੀ ਜਾਏਗੀ, ਫ੍ਰੀ ਡਿਲੀਵਰੀ ਦੇ ਨਾਲ। ਇਹ ਵਾਲੇ ਕੱਟ ਪੀਸ ਪਹਿਲਾਂ ਆਏ ਸੀ, ਉਹਨਾਂ ਦਾ ਪ੍ਰਾਈਜ਼ ਹੀ ਤਿੰਨ ਸੌ ਪੰਜਾਹ ਸੀ ਤੇ ਡਿਲੀਵਰੀ ਚਾਰਜਸ ਐਕਸਟਰਾ ਹੁੰਦੇ ਸੀਗੇ। ਪਰ ਹੁਣ ਇਹ ਜਿਹੜੇ ਹੁਣ ਆਏ ਨੇ, ਇਹਨਾਂ ਦਾ ਡਿਲੀਵਰੀ ਚਾਰਜਸ ਫ੍ਰੀ ਨੇ ਜੀ। ਤੁਹਾਨੂੰ ਤਿੰਨ ਸੌ ਪੰਜਾਹ ਰੁਪਏ ਦੇ ਵਿੱਚ ਹੀ ਡਿਲੀਵਰੀ ਫ੍ਰੀ ਕੀਤੀ ਜਾਏਗੀ। ਘਰ ਬੈਠੇ ਜੀ, ਤੁਸੀਂ ਕਿਤੇ ਵੀ ਬੈਠੇ ਹੋ ਤੇ ਇਹ ਪੀਸ ਤੁਹਾਨੂੰ ਭੇਜੇ ਜਾਣਗੇ ਜੀ। ਢਾਈ ਮੀਟਰ ਦਾ ਪੀਸ ਹੈ ਜੀ ਇਹ, ਢਾਈ ਮੀਟਰ ਦੀ ਮੋਸਟਲੀ ਕੱਟ ਰਹਿਣ ਵਾਲੀ ਆ। ਆਹ ਦੇਖੋ ਜੀ, ਇਹ ਢਾਈ ਢਾਈ ਮੀਟਰ ਦੇ ਪੀਸ ਨੇ ਸਾਰੇ। ਇਹ ਵੀ ਢਾਈ ਮੀਟਰ ਦੀ ਕੱਟ ਆਪਾਂ ਹੁਣ ਤੁਹਾਨੂੰ ਸ਼ੋਅ ਕਰ ਰਹੇ ਹਾਂ, ਇਹ ਵੀ ਢਾਈ ਮੀਟਰ ਦੇ ਨੇ ਜੀ। ਤੇ ਇਹਨਾਂ ਨਾਲ ਸੂਟ ਵੀ ਬਣ ਜਾਣਗੇ ਜੀ। ਅਗਰ ਤੁਹਾਨੂੰ ਚਾਹੀਦੇ ਨੇ ਕਿ ਆਪਾਂ ਸੂਟ ਬਣਾਉਣੇ ਨੇ, ਤੇ ਸੂਟ ਬਣ ਜਾਣਗੇ ਜੀ। ਤੇ ਆਹ ਲਓ ਜੀ, ਦੋ ਪੀਸ ਜੋੜ ਕੇ ਵੀ ਆਪਾਂ ਜਿਵੇਂ ਆਹ ਢਾਈ ਮੀਟਰ ਦਾ ਇਹ ਰਿਹਾ, ਢਾਈ ਮੀਟਰ ਦੇ ਇਹ ਦੋਨਾਂ ਨੂੰ ਪੀਸਾਂ ਨੂੰ ਜੋੜ ਕੇ ਜੀ ਸੂਟ ਬਣਾ ਸਕਦੇ ਹੋ। ਤੇ ਵਰਕ ਕਰਾਉਣ ਵਾਸਤੇ, ਪੇਂਟ ਕਰਾਉਣ ਵਾਸਤੇ, ਕਢਾਈਆਂ ਵਾਸਤੇ ਆਪਾਂ ਨੇ ਵੀ ਜੀ ਇਹਨਾਂ ਇਹਨਾਂ ਪੀਸਾਂ ਦੇ ਉੱਪਰ ਕਢਾਈਆਂ ਖੁਦ ਦੀਆਂ ਤਿਆਰ ਕਰਵਾਈਆਂ ਨੇ। ਉਹਨਾਂ ਦੀ ਵੀਡੀਓ ਆਪਾਂ ਕੱਲ੍ਹ ਪਾਈ ਸੀਗੀ ਤੇ ਕੱਲ੍ਹ ਦੀ ਵੀਡੀਓ ਦੇ ਵਿੱਚ ਆਪਾਂ ਨੇ ਤੁਹਾਨੂੰ ਦਿਖਾਇਆ ਸੀਗਾ ਜੀ। ਉਸ ਤੋਂ ਬਾਅਦ ਜੀ ਇਹ ਵਾਲੀ ਕੱਟ ਆਉਂਦੀ ਆ, ਜਿਹੜੀ ਇਹ ਕੱਟ ਆ ਜੀ, ਇਹ ਦੋ ਮੀਟਰ ਦੀ ਕੱਟ ਰਹਿਣ ਵਾਲੀ ਆ। ਦੋ ਦੋ ਮੀਟਰ ਦੇ ਪੀਸ ਨੇ ਜੀ ਇਹ। ਸ਼ਰਟਾਂ ਵਾਸਤੇ ਕਿਸੇ ਵੀ ਭੈਣਾਂ ਨੂੰ ਲੋੜ ਹੁੰਦੀ ਆ ਵੀ ਸ਼ਰਟਾਂ ਬਣਾਉਣੀਆਂ ਨੇ, ਤੇ ਸ਼ਰਟਾਂ ਵੀ ਬਣ ਜਾਣਗੀਆਂ ਜੀ ਇਹਨਾਂ ਵਿੱਚ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਆਹ ਲਓ ਜੀ, ਲਹਿੰਗੇ ਵਾਸਤੇ, ਫਰਾਕ ਵਾਸਤੇ ਛੇ ਪਝੱਤਰ ਦਾ ਪੀਸ ਹੈ ਜੀ। ਕਿਸੇ ਨੂੰ ਵੀ ਚਾਹੀਦਾ ਹੋਵੇ, ਛੇ ਪਝੱਤਰ ਦਾ ਪੀਸ ਹੈ ਜੀ, ਲਹਿੰਗੇ ਵਾਸਤੇ ਜਾਂ ਫਰੋਕਾਂ ਵਾਸਤੇ। ਵੀਡੀਓ ਦੇ ਵਿੱਚ ਥੋੜ੍ਹਾ ਫਰਕ ਆ ਜਾਂਦਾ ਜੀ ਕਲਰ the, but ਆਪਾਂ ਜੀ ਤੁਹਾਨੂੰ ਇਹਦੇ ਦਿਖਾ ਦਾਂਗੇ, ਫੋਟੋ ਅਲੱਗ ਤੋਂ ਭੇਜ ਦਾਂਗੇ। ਇਹ ਚਾਰ ਮੀਟਰ ਦਾ ਪੀਸ ਹੈ ਜੀ ਆਫ ਵਾਈਟ ਦਾ। ਜਿਵੇਂ ਢਾਈ ਢਾਈ ਮੀਟਰ ਦੇ ਦਿਖਾਏ ਸੀਗੇ ਪੰਜ ਮੀਟਰ, ਅਗਰ ਚਾਰ ਮੀਟਰ ਦਾ ਬਣਦਾ ਇੱਕ ਪੀਸ ਨਾਲ ਹੀ ਚਾਰ ਮੀਟਰ ਦਾ ਤੁਸੀਂ ਇਹ ਵਾਲਾ ਸੂਟ ਬਣਾ ਸਕਦੇ ਹੋ ਜੀ। ਉਸ ਤੋਂ ਬਾਅਦ ਆਪਣੇ ਕੋਲ ਸਟਾਕ ਕਾਫੀ ਆਇਆ ਹੋਇਆ ਜੀ। ਇਹਦੇ ਹੋਰ ਵੀ ਤੁਹਾਨੂੰ ਪਾਰਸਲ ਮਿਲ ਜਾਣਗੇ। ਕਿਸੇ ਵੀ ਭੈਣਾਂ ਨੂੰ ਜ਼ਰੂਰਤ ਹੈ ਜੀ ਹੋਲਸੇਲ ਵਾਸਤੇ, ਉਹਨਾਂ ਨੂੰ ਆਪਾਂ ਹੋਲਸੇਲ ਵਾਸਤੇ ਵੀ ਇਹ ਵਾਲੇ ਪੀਸ ਦੇ ਸਕਦੇ ਹਾਂ ਜੀ। ਮੈਸੇਜ ਕਰ ਸਕਦੇ ਹੋ ਜੀ ਤੁਸੀਂ ਹੋਲਸੇਲ ਲਿਖ ਕੇ ਕਿ ਹੋਲਸੇਲ ਵਾਸਤੇ ਚਾਹੀਦੇ ਨੇ। ਆਹ ਲਓ ਜੀ, ਇਹਦੀ ਤੁਸੀਂ ਦੇਖ ਸਕਦੇ ਹੋ ਸਾਢੇ ਛੇ ਮੀਟਰ ਦੇ ਵੀ ਪੀਸ ਵਾਧੂ ਪਏ ਨੇ ਜੀ। ਇਹਦੇ ਵਿੱਚੋਂ ਸੱਤ ਸੱਤ ਮੀਟਰ ਦੇ ਪੀਸ ਨੇ ਜੀ। ਇੱਕ ਸੂਟ ਨਿਕਲ ਜੂਗਾ, ਇੱਕ ਸ਼ਰਟ ਨਿਕਲ ਜਾਣੀ ਹੈ ਜੀ। ਲਓ ਜੀ, ਦੋ ਦੋ ਮੀਟਰ ਹੋ ਗਿਆ ਜੀ, ਸਵਾ ਦੋ ਮੀਟਰ ਦੇ ਪੀਸ ਹੋ ਗਏ ਜੀ।
ਇਹ ਵਾਲੇ ਪੀਸ ਨੇ, ਤੁਸੀਂ ਫਟਾਫਟ ਰੰਗ ਭੇਜ ਦੇਣਾ, ਉਹੀ ਰੰਗ ਦਾ ਆਪਾਂ ਤੁਹਾਨੂੰ ਜੀ ਪੀਸ ਸਿਲੈਕਟ ਕਰਨਾ ਹੈ। ਕਹਿਣ ਦਾ ਭਾਵ ਕਿ ਆਪਣੇ ਕੋਲੇ ਹਰ ਇੱਕ ਤਰ੍ਹਾਂ ਦੀ ਕੱਟ ਪਈ ਆ ਤੇ ਰੰਗ ਵੀ ਇਹਦੇ ਬਹੁਤ ਪਿਆਰੇ ਨੇਗੇ ਤੇ ਕਾਫੀ ਤਰ੍ਹਾਂ ਦੇ ਇਹਦੇ ਵਿੱਚ ਰੰਗ ਨੇ ਜੀ, ਅੱਠ ਨੌ ਤਰ੍ਹਾਂ ਦੇ ਇਹਦੇ ਵਿੱਚ ਰੰਗ ਆਏ ਹੋਏ ਨੇ। ਇਹ ਰੰਗ ਐਵੇਂ ਨਹੀਂ ਹੈਗੇ, ਇਹ ਆਪਾਂ ਨੇ ਸਿਲੈਕਟਡ ਕਰਕੇ ਜਿਹੜੀ ਪਿਛਲੀ ਵਾਰੀ ਪਾਰਸਲ ਆਇਆ ਸੀ ਉਹਦੇ ਵਿੱਚ ਡਿਮਾਂਡਿੰਗ ਤੇ ਸੀਗੇ ਤੇ ਹੁਣ ਫੇਰ ਇਹ ਡਿਮਾਂਡਿੰਗ ਤੇ ਆਏ ਹੋਏ ਨੇਗੇ। ਤੁਸੀਂ ਮੈਸੇਜ ਕਰੋ ਜੀ, ਮੈਸੇਜ ਕਰਕੇ ਆਪਣੇ ਪੀਸ ਹੋਲਡ ਕਰਵਾ ਲਓ ਜੀ। ਆਪਣੀ ਸ਼ਾਪ ਦਾ ਪਤਾ ਗੁਰੂ ਕਿਰਪਾ ਕਲੋਥ ਹਾਊਸ, ਪਿੰਡ ਕਮਾਣਾ, ਤਹਿਸੀਲ ਰਤੀਆ, ਜ਼ਿਲ੍ਹਾ ਫਤਿਹਾਬਾਦ। ਇਹ ਵਾਲੇ ਪੀਸ ਨੇ ਜੀ, ਤੁਹਾਨੂੰ ਘਰ ਬੈਠੇ ਭੇਜੇ ਜਾਣਗੇ। ਤਿੰਨ ਸੌ ਪੰਜਾਹ ਰੁਪਏ ਦਾ ਸੂਟ ਭੇਜਿਆ ਜਾਏਗਾ ਜੀ ਤੁਹਾਨੂੰ ਇਹ। ਬਾਕੀ ਉਮੀਦ ਕਰਦੇ ਹਾਂ ਜੀ ਕਿ ਤੁਹਾਨੂੰ ਸਾਰਿਆਂ ਨੂੰ ਵੀਡੀਓ ਪਸੰਦ ਆਈ ਹੋਵੇਗੀ। ਐਵੇਂ ਦੀਆਂ ਹੋਰ ਵੀਡੀਓ ਲਈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਤੇ ਜਿਨ੍ਹਾਂ ਨੂੰ ਵੀ, ਜਿਹੜੀਆਂ ਭੈਣਾਂ ਨੂੰ ਇਹ ਵਾਲੇ ਪੀਸ ਚਾਹੀਦੇ ਹੋਣ, ਉਹ ਇੱਕ ਵਾਰੀ ਜੀ ਪਰਸਨਲੀ ਮੈਸੇਜ ਕਰਕੇ ਜੀ ਸਕਰੀਨਸ਼ਾਟ ਲੈ ਕੇ ਜੀ, ਜਿਹੜਾ ਨੰਬਰ ਸਕਰੀਨ ਤੇ ਚੱਲੀ ਜਾਂਦਾ double eight zero double two four triple zero eight, ਉਹਦੇ ਉੱਪਰ ਭੇਜ ਸਕਦੇ ਨੇ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ, ਤਾਂ ਕਿ ਜਿਨ੍ਹਾਂ ਨੂੰ ਪਿਛਲੀ ਵਾਰ ਪੀਸ ਨਹੀਂ ਮਿਲੇ ਸੀਗੇ ਤੇ ਉਹ ਇਸ ਵਾਰੀ ਪੀਸ ਲੈ ਸਕਣ। ਬਹੁਤ ਬਹੁਤ ਧੰਨਵਾਦ ਜੀ।